ਮੰਗਲਵਾਰ ਦਾ ਦਿਨ ਤੇ ਪਹੁੰਚ ਗਏ ਗਰਾਊਂਡ ਦੇ ਵਿੱਚ ਤੇ ਆ ਮੌਂਕੀ ਰੋਪ ਲਾਈ ਹੋਈ ਸੀ ਜਿਹਦੇ ਥੱਲੇ ਰੇਤਾ ਪਾਉਣਾ ਸੀਗਾ। ਦੋ ਮਹੀਨੇ ਤਿੰਨ ਮਹੀਨੇ ਹੋ ਗਏ ਇਦਾਂ ਹੀ ਕਰਦੇ ਨੂੰ, ਅੱਜ ਪਾਉਣੇ ਕੱਲ੍ਹ ਪਾਉਣੇ, ਤੇ ਟਾਈਮ ਬੀਤ ਗਿਆ ਤੇ ਅੱਜ ਫਾਈਨਲੀ ਇਹਦਾ ਭਾਗ ਖੁੱਲੇ ਆ ਕਿ ਮਿੱਟੀ ਪੱਟ ਕੇ ਹੋਰ ਸਾਈਡਾਂ ਤੇ ਪਾ ਦੇਣੀ ਆ ਤੇ ਇਹਦੇ ਥੱਲੇ ਅਸੀਂ ਰੇਤਾ ਪਾਉਣਾ ਕਿ ਜਿਹੜਾ ਵੀ ਕੋਈ ਰੱਸਾ ਚੜ੍ਹਦਾ ਆ ਉਹਦੇ ਸੱਟ ਚੋਟ ਨਾ ਲੱਗੇ। ਬਾਕੀ ਘਾਹ ਗਰਾਊਂਡ ਵਿੱਚ ਆ ਗਿਆ ਆ, ਬਸ ਆ ਇੱਥੇ ਘਾਹ ਨਹੀਂ ਹੋਇਆ ਕਿਉਂਕਿ ਸੈਂਟਰ 'ਚ ਇਹ ਜ਼ਿਆਦਾ ਖੇਡਦੇ ਆ, ਇਸ ਲਈ ਉੱਡ ਗਿਆ ਸੀ। ਤੇ ਸਾਈਡਾਂ 'ਤੇ ਘਾਹ ਜਿਹੜਾ ਆ ਬਹੁਤ ਵਧੀਆ ਹੋਇਆ ਆ। ਜਦੋਂ ਇੱਕ ਵਾਰੀ ਸਾਰਾ ਗਰਾਊਂਡ 'ਚ ਘਾਹ ਆ ਗਿਆ, ਇੱਕ ਵਾਰੀ ਇਹਦੀ ਕਟਾਈ ਹੋ ਗਈ ਤੇ ਬਿਲਕੁਲ ਐਨ ਗੱਲਾਂ ਬਾਤਾਂ ਵਧੀਆ ਹੋ ਜਾਣੀਆਂ ਆ। ਕਰੋ ਚੈੱਕ ਜੀ, ਬਹੁਤ ਸੋਹਣਾ ਘਾਹ ਹੋ ਗਿਆ ਆ। ਉੱਧਰ ਮੁੰਡੇ ਪ੍ਰੈਕਟਿਸ ਕਰਦੇ ਆ, ਇਹਨਾਂ ਨੂੰ ਵੀ ਹੁਣ ਇੱਧਰ ਕੰਮ ਤੇ ਲਾ ਲੈਣਾ ਆ।
ਮਿੰਟ ਮਾਰ ਤੂੰ ਟਾਈਮ, ਮਿੰਟ ਮਾਰ ਤੂੰ ਟਾਈਮ, ਫੁਰਤੀ ਅੱਜ ਵਿਖਾ ਦੇ। ਨੀ ਤੜਕੇ ਦੇ ਭੁੱਖੇ ਫਿਰਦੇ ਆ, ਅੱਜ ਸੱਚੀ ਭੁੱਖੇ ਅੱਜ ਅੱਜ ਤਾਂ ਬਾਈ ਜੀ ਹੋਰਾਂ ਨੇ ਵੀ ਕੱਲੀ ਚਾਹ ਹੀ ਪਿਆਈ ਐ। ਅੱਜ ਸੱਚੀ ਭੁੱਖੇ ਆ। ਤੜਕੇ ਦੇ ਭੁੱਖੇ ਫਿਰਦੇ ਆ, ਛੇਤੀ ਕਰ ਰੋਟੀ ਲਾ ਦੇ। ਤੜਕੇ ਦੇ ਭੁੱਖੇ ਫਿਰਦੇ ਆ, ਛੇਤੀ ਕਰ ਰੋਟੀ ਲਾ ਦੇ। ਤੜਕੇ ਦੇ ਭੁੱਖੇ ਫਿਰਦੇ ਆ, ਛੇਤੀ ਕਰ ਰੋਟੀ ਲਾ ਦੇ ਨੀ।
ਓ ਇੱਕ ਤਾਂ ਟੱਲੀ ਹੋ ਗਿਆ, ਦੂਜਾ ਢਾਣੀ ਨਾਲ ਲਿਆਇਆ। ਇੱਕ ਤਾਂ ਟੱਲੀ ਹੋ ਗਿਆ, ਦੂਜਾ ਢਾਣੀ ਨਾਲ ਲਿਆਇਆ, ਤੂੰ ਦੂਜਾ ਢਾਣੀ ਨਾਲ ਲਿਆਇਆ। ਆ ਵੇਖ ਸਾਹਮਣੇ ਟਾਈਮ ਪੀਸ ਤੇ, ਵੇਖ ਸਾਹਮਣੇ ਟਾਈਮ ਪੀਸ ਤੇ, ਆ ਵੇਖ ਸਾਹਮਣੇ ਟਾਈਮ ਪੀਸ ਤੇ ਚੜ ਗਈ ਸੂਈ ਬਾਰਾਂ। ਮੈਂ ਕਿੱਥੇ ਟੱਕਰਾਂ ਮਾਰੂ ਐ ਢਾਬੇ ਤੇ ਲੈ ਜਾ ਯਾਰਾ, ਉਹ ਕਿੱਥੇ ਟੱਕਰਾਂ ਮਾਰੂ ਐ ਢਾਬੇ ਤੇ ਲੈ ਜਾ ਯਾਰਾ, ਮੈਂ ਕਿੱਥੇ ਟੱਕਰਾਂ ਮਾਰੂ ਐ ਢਾਬੇ ਤੇ ਲੈ ਜਾ ਯਾਰਾ।
ਮੁੰਡੇ ਲੱਗੇ ਹੋਏ ਆ ਗਰਾਊਂਡ ਵਿੱਚ ਘਾਹ ਨੂੰ ਪਾਣੀ ਲਾਉਣ ਤੇ ਆ ਗਰਾਊਂਡ ਦੀਆਂ ਸੈਵਨ ਸਾਈਡ ਗਰਾਊਂਡ ਦੀਆਂ ਥੋੜ੍ਹੀਆਂ ਜਿਹੀਆਂ ਸਾਈਡਾਂ ਜਿਹੜੀਆਂ ਸੀ ਇਹ ਇੱਟਾਂ ਪੱਟ ਕੇ ਥੋੜ੍ਹੀਆਂ ਬੈਕ ਕੀਤੀਆਂ ਆ, ਕਿਉਂਕਿ ਥੋੜ੍ਹੀ ਗਰਾਊਂਡ ਸਾਨੂੰ ਚਾਹੀਦੀ ਸੀ, ਕਿਉਂਕਿ ਬੱਚੇ ਡਿੱਗਦੇ ਸੀ ਉਹ ਜਿਹੜੀਆਂ ਇੰਟਰਲੋਕ ਇੱਟਾਂ ਲੱਗੀਆਂ ਹੁੰਦੀਆਂ ਉਹਦੇ ਉੱਤੇ। ਤੇ ਹੁਣ ਇਹਨੂੰ ਪੱਟ ਕੇ ਅਸੀਂ ਥੋੜ੍ਹਾ ਜਿਹਾ ਇਹਦਾ ਲੈਵਲ ਕਰ ਦਿੱਤਾ ਆ ਤੇ ਜਿਹਦੇ ਨਾਲ ਵਧੀਆ ਹੋ ਜੂਗੀ, ਗਰਾਊਂਡ ਵੀ ਖੁੱਲ੍ਹ ਗਈ ਆ ਤੇ ਖੇਡਣ ਵਿੱਚ ਵੀ ਥੋੜ੍ਹਾ ਜਿਹਾ ਹੋਰ ਨੇ ਬੱਚਿਆਂ ਨੂੰ ਆਨੰਦ ਆਊਗਾ। ਤੇ ਬੱਚੇ ਆ ਸਾਰੇ ਪੂਰੀ ਹੈਲਪ ਕਰਦੇ ਆ, ਇਹਨਾਂ ਨੇ ਇੱਟਾਂ ਨਾਲ ਹੋ ਕੇ ਪੱਟੀਆਂ ਤੇ ਜਿਹੜਾ ਕ੍ਰੈਸ਼ਰ ਵਗੈਰਾ ਸੀ ਇੱਥੇ ਚੱਕ ਕੇ ਉਹ ਸਾਈਡ ਤੇ ਕੀਤਾ, ਉਹ ਸਾਈਡ ਤੇ ਇੱਟਾਂ ਰੱਖੀਆਂ ਤੇ ਆਪਾਂ ਜਿਹੜੀਆਂ ਇੱਟਾਂ ਇਹ ਆ ਹੌਲੀ ਹੌਲੀ ਕਰਕੇ ਉੱਥੇ ਲਵਾ ਦੇਣੀਆਂ। ਗਰਾਊਂਡ ਦੀਆਂ ਇੱਟਾਂ ਗਰਾਊਂਡ ਦੇ ਵਿੱਚ ਹੀ ਲੱਗ ਜਾਣੀਆਂ, ਨਾ ਕਿ ਕਿਤੇ ਬਾਹਰ ਲੱਗਣੀਆਂ। ਤੇ ਆਹ ਪੂਰਾ ਲੈਵਲ ਕਰ ਦਿੱਤਾ ਨਾਲ ਇੱਥੇ ਤੱਕ ਇੱਟਾਂ ਲੱਗੀਆਂ ਹੋਈਆਂ ਸੀ ਜਿੱਥੇ ਤੱਕ ਆਹ ਘਾਹ ਦੇਖ ਸਕਦੇ ਆਪਾਂ, ਉੱਥੇ ਤੱਕ ਇੱਟਾਂ ਚੱਕ ਦਿੱਤੀਆਂ ਸਾਰੀਆਂ। ਚੱਕ ਕੇ ਤਾਂ ਗਰਾਊਂਡ ਉਨੀ ਖੋਲ੍ਹ ਲਈ ਜਿੰਨੀ ਸਾਨੂੰ ਜ਼ਰੂਰਤ ਸੀ, ਦੋਨੋਂ ਸਾਈਡ ਤੋਂ, ਇਸ ਸਾਈਡ ਵੀ ਤੇ ਉਹ ਸਾਈਡ ਤੋਂ ਵੀ।
ਪਾਣੀ ਵਾਲੀ ਟੈਂਕੀ ਭਰ ਚੁੱਕੀ ਆ, ਬੈਲ ਨਹੀਂ ਲੱਗੀ ਹੈਗੀ। ਨਹੀਂ ਤਾਂ ਆਮ ਘਰਾਂ ਦੇ ਵਿੱਚ ਬੈਲ ਲੱਗੀ ਹੁੰਦੀ ਹੈ ਕਿ ਪਾਣੀ ਵਾਲੀ ਟੈਂਕੀ ਭਰ ਗਈ ਆ, ਬੰਦ ਕਰ ਲਓ। ਆਹ ਦੇਖੋ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਇੱਟਾਂ ਜਿਹੜੀਆਂ ਆ ਇੱਥੇ ਜਿਹੜੀਆਂ ਪੱਟੀਆਂ ਉੱਥੋਂ ਟਰੈਕ ਤੋਂ ਪੱਟ ਕੇ ਇੱਥੇ ਰੱਖ ਦਿੱਤੀਆਂ ਆ, ਕਿਉਂਕਿ ਆਹ ਜਿਹੜਾ ਇੱਧਰ ਸਟੇਜ ਬਣੀ ਹੋਈ ਆ ਸਾਡੇ ਤੇ ਆਹ ਜਿਹੜਾ ਕਾਰਨਰ ਆ ਹਨਾ, ਇੱਥੇ ਘਾਹ ਵਗੈਰਾ ਬਹੁਤ ਹੋ ਜਾਂਦਾ ਸੀ। ਤੇ ਹੁਣ ਇਹਨੂੰ ਪੂਰਾ ਲੈਵਲ ਕਰਕੇ ਆਪਾਂ ਇਹ ਜਿਹੜੀਆਂ ਇੱਟਾਂ ਆ ਵਧੀਆ ਤਰੀਕੇ ਨਾਲ ਇੱਥੇ ਹੀ ਲਾ ਦੇਣੀਆਂ ਆ, ਤੇ ਜਿਹਦੇ ਨਾਲ ਥੋੜ੍ਹੀ ਗਰਾਊਂਡ ਹੋਰ ਜ਼ਿਆਦਾ ਸੋਹਣੀ ਹੋ ਜਾਊਗੀ। ਤੇ ਆਹ ਸਾਈਡ ਦਾ ਜਿਹੜਾ ਆਂਦੇ ਇੱਦਾਂ ਇੱਟਾਂ ਪੱਟੀਆਂ ਸੀ, ਇੱਥੋਂ ਇੱਥੋਂ ਲੈ ਕੇ ਇੱਥੇ ਤੱਕ ਇੱਟਾਂ ਸੀ, ਇੱਦਾਂ ਪੂਰੀ ਉਹ ਲਾਈਨ ਪੱਟੀ ਜਿਹਦੇ ਸਾਨੂੰ, ਕਿਉਂਕਿ ਸਾਡੀ ਜਿਹੜੀ ਫੁੱਟਬਾਲ ਦੀ ਗਰਾਊਂਡ ਦੀ ਆਊਟਲਾਈਨ ਸੀ ਉਹ ਇੱਥੇ ਤੱਕ ਆਉਂਦੀ ਸੀ, ਜਿਹਦੇ ਨਾਲ ਬੱਚੇ ਡਿੱਗ ਜਾਂਦੇ ਸੀ। ਹੁਣ ਸਾਡੀ ਗਰਾਊਂਡ ਵਧੀਆ ਹੋ ਗਈ ਆ ਤੇ ਆਹ ਥੋੜ੍ਹਾ ਘੁੰਮਣ ਨੂੰ ਵੀ ਟਰੈਕ ਜਿਹਾ ਆਪਾਂ ਛੱਡ ਦਿੱਤਾ ਹੈ। ਸਿਆਣੇ ਬਜ਼ੁਰਗ ਜਿਨ੍ਹਾਂ ਨੇ ਵੀ ਘੁੰਮਣਾ ਉਹ ਵੀ ਘੁੰਮ ਸਕਦੇ, ਕੋਈ ਚੱਕਰ ਨਹੀਂ। ਤੇ ਇੱਟਾਂ ਆਪਾਂ ਇੱਥੇ ਲਾ ਦੇਣੀਆਂ ਜੀ, ਆਹ ਪਈਆਂ ਆ ਸਾਰੀਆਂ, ਇਹ ਇੱਥੇ ਕੋਰਨਰ 'ਚ ਹੀ ਲੱਗ ਜਾਣੀਆਂ, ਕਿਉਂਕਿ ਸਾਡੇ ਬੱਚੇ ਜਿਹੜੇ ਆ ਪਿੰਡ ਦੇ ਖੇਡਦੇ ਆ। ਸਾਡੇ ਕੋਲ ਵੱਡੀ ਗਰਾਊਂਡ ਨਹੀਂ ਹੈਗੀ, ਛੋਟੀ ਗਰਾਊਂਡ ਆ, ਇੱਥੋਂ ਹੀ ਤਿਆਰ ਕਰਨ ਲੱਗੇ ਹੋਏ ਆ ਬੱਚਿਆਂ ਨੂੰ, ਫੁੱਟਬਾਲ ਵਾਲਿਆਂ ਨੂੰ। ਤੇ ਇਸ ਛੋਟੀ ਗਰਾਊਂਡ ਨੂੰ ਹੀ ਤਿਆਰ ਕਰਨ 'ਚ ਜ਼ੋਰ ਲੱਗਾ ਹੋਇਆ ਆ ਸਾਡਾ। ਤੇ ਤੇ ਜਿੰਨੇ ਵੀ ਬਾਹਰਲੇ ਬੰਦੇ ਆ ਆਪਣੇ ਨਾਲ ਸਪੋਰਟ ਕਰਦੇ ਆ, ਪਿੰਡ ਦੇ ਜਿਹੜੇ ਆ ਬੱਚੇ ਵੀ ਨਾਲ ਹੀ ਆ ਸਾਰੇ। ਤੇ ਘਾਹ ਆਪਣਾ ਵਧੀਆ ਹੋ ਗਿਆ, ਸਾਈਡਾਂ ਤੇ ਹੋ ਗਿਆ। ਉਹ ਉੱਥੇ ਮੈਚ ਕਰਾਏ ਸੀ, ਉਹਦੇ ਕਰਕੇ ਉੜ ਗਿਆ ਗੱਭੇ ਲਾਈਨ, ਪਰ ਉਹ ਵੀ ਹੋ ਜਾਊਗਾ ਜੀ ਜਦੋਂ ਬਰਸਾਤਾਂ 'ਚ ਮੀਂਹ ਪੈਣੇ ਆ, ਪੂਰਾ ਘਾਹ ਹੋ ਜਾਣਾ ਆ। ਤੇ ਲਾਈਟਾਂ ਦਾ ਦੇਖ ਸਕਦੇ ਹਾਂ ਜੀ, ਰਾਤ ਦਾ ਨਜ਼ਾਰਾ ਆ, ਸ਼ਾਮ ਦਾ ਅੱਠ ਵੱਜ ਗਏ ਆ। ਤੇ ਲਾਈਟਾਂ ਆਪਾਂ ਪੂਰੀ ਗਰਾਊਂਡ 'ਚ ਲਾਈਆਂ ਆ ਕਿ ਕਿਸੇ ਵੀ ਬੱਚੇ ਨੂੰ ਜੇ ਕੋਈ ਲੇਟ ਟਿਊਸ਼ਨ ਪੜ੍ਹ ਕੇ ਆਉਂਦਾ ਆ ਤੇ ਉਹਨੂੰ ਖੇਡਣ ਵਿੱਚ ਕੋਈ ਪ੍ਰੋਬਲਮ ਨਾ ਆਵੇ। ਰਾਤ ਨੂੰ ਸ਼ਾਮ ਨੂੰ ਵੀ ਸੱਤ ਵਜੇ, ਸਾਢੇ ਸੱਤ, ਅੱਠ ਵਜੇ ਆ ਕੇ ਵੀ ਆਪਣੀ ਐਕਸਰਸਾਈਜ਼ ਕਰ ਸਕਦਾ ਆ, ਕੋਈ ਬਜ਼ੁਰਗ ਐਕਸਰਸਾਈਜ਼ ਕਰ ਸਕਦਾ ਆ, ਇੱਥੇ ਆ ਕੇ ਨੱਠ ਸਕਦਾ ਆ ਜਿਹਨੇ ਨੱਠਣਾ ਆ। ਤੇ ਸਾਰਾ ਸੋਚ ਕੇ ਹੀ ਚੀਜ਼ਾਂ ਕੀਤੀਆਂ ਸੀ ਜਦੋਂ ਇਹ ਗਰਾਊਂਡ ਬਣਾਈ ਸੀ। ਤੇ ਉਹ ਸਾਈਡ ਤੇ ਉੱਤੇ ਵਾਲੀਬਾਲ ਗਰਾਊਂਡ ਬਣੀ ਹੋਈ ਆ ਤੇ ਨਾਲ ਆ ਕ੍ਰਿਕਟ ਦਾ ਬਣਾਇਆ ਪ੍ਰੈਕਟਿਸ ਕਰਨ ਨੂੰ। ਇੱਥੇ ਮੁੰਡੇ ਆ ਖੇਡਦੇ ਹੁੰਦੇ ਆ ਕ੍ਰਿਕਟ ਆ ਕੇ। ਆਜੋ ਤੁਹਾਨੂੰ ਇਹਨਾਂ ਦੇ ਕੋਲ ਵੀ ਲੈ ਜਾਂਦਾ। ਜਾਲ ਲਾਇਆ ਆ ਅਸੀਂ ਕ੍ਰਿਕਟ ਦਾ ਨਾਲ ਆ, ਵਿੱਚੇ ਫੁੱਟਬਾਲ ਰੁੜ ਗਿਆ ਇੱਥੇ। ਆ ਦੇਖੋ ਜੀ, ਪੂਰਾ ਇਹਨਾਂ ਲਈ ਜਾਲ ਲਾ ਕੇ ਬਣਾਇਆ ਆ ਕਿ ਗੇਂਦ ਵੀ ਬਾਹਰ ਨਾ ਜਾਵੇ। ਇਹ ਕ੍ਰਿਕਟ ਵਾਲੀ ਟੀਮ ਆ, ਪ੍ਰੈਕਟਿਸ ਕਰਦੇ ਰਹਿੰਦੇ ਜਿੱਦਾਂ ਜਿੱਦਾਂ ਵੀ ਇਹਨਾਂ ਦਾ ਟਾਈਮ ਮਿਲਦਾ, ਜਿੱਦਾਂ ਜਿੱਦਾਂ ਆਉਂਦੇ ਆ ਕੰਮਾਂ ਕਾਰਾਂ ਤੋਂ। ਤੇ ਆਹ ਸਾਈਡ ਦੇ ਉੱਤੇ ਵਾਲੀਬਾਲ ਗਰਾਊਂਡ ਬਣੀ, ਉਹ ਪੂਰਾ ਲੋਹੇ ਦਾ ਜਾਲ ਲਾਇਆ ਆ ਪਾਈਪ ਲਾ ਕੇ ਵਧੀਆ ਤਰੀਕੇ ਨਾਲ। ਤੇ ਇੱਧਰ ਆਹ ਰੱਸਾ ਲਾਇਆ ਹੈ ਜੀ ਚੜ੍ਹਨ ਨੂੰ ਉੱਪਰ, ਜਿਹੜੇ ਜ਼ਿਆਦਾ ਮੋਢਿਆਂ ਡੌਲਿਆਂ ਦਾ ਗੁੱਟਾਂ ਦਾ ਜ਼ੋਰ ਪਰਖਣਾ ਜਿਨ੍ਹਾਂ ਨੇ ਆਪਣਾ, ਉਹ ਇਸ ਰੱਸੇ ਤੇ ਆ ਕੇ ਚੜ੍ਹ ਸਕਦੇ ਆ। ਇਹਦੇ ਵਿੱਚ ਅਸੀਂ ਮਿੱਟੀ ਚੱਕ ਕੇ ਤਾਂ ਇਹਦੇ ਵਿੱਚ ਅਸੀਂ ਰੇਤਾ ਪਾ ਦੇਣਾ ਆ ਜੀ ਇਹਦੇ ਵਿੱਚ, ਤਾਂ ਜੋ ਕਈ ਵਾਰੀ ਕੋਈ ਅਣਹੋਣੀ ਹੋ ਜਾਵੇ ਜਾਂ ਕੋਈ ਡਿੱਗ ਜਾਵੇ ਉੱਪਰੋਂ ਤਾਂ ਉਹਦੇ ਸੱਟ ਚੋਟ ਨਾ ਲੱਗੇ, ਰੇਤੇ ਨਾਲ ਬਚਾਅ ਹੋ ਜਾਊਗਾ ਉਹਦਾ ਜੀ।
ਤੇ ਬਾਕੀ ਕੰਮ ਵਧੀਆ ਚੱਲੀ ਜਾਂਦਾ ਜੀ ਸਾਰਾ। ਉਹ ਦੇਖੋ ਜੀ, ਚੰਦ ਦਿਖਾ ਦੀ ਤੁਹਾਨੂੰ, ਚੰਦ ਅੱਧਾ ਦੀਦਾ ਆ ਹੱਲੇ। ਲਓ ਬਈ, ਕਰੋ ਚੈੱਕ ਮੁੰਡੇ ਦੀ ਮਿਹਨਤ। ਚੱਲ ਵੀ ਮਾਰ ਡੰਡ ਡੁੰਡ ਮਾਰ, ਕਰੋ ਚੈੱਕ ਵੀ। ਮੁੰਡਾ ਅੱਤ ਕਰਾਉਂਦਾ ਪੂਰੀ ਐਨ, ਪੂਰੇ ਸਰੀਰ ਤੇ ਕੱਟ ਕੁੱਟ ਪਿਓ ਆ। ਫੁੱਟਬਾਲ ਵਾਲਿਆਂ ਦਾ ਸਰੀਰ ਇਦਾਂ ਦਾ ਹੁੰਦਾ। ਦੇਖ ਵੀ, ਉਹ ਤੁਸੀਂ ਵੀ ਸੁਣ ਲਓ ਸਾਰੇ ਜਣੇ, ਇਦਾਂ ਐਕਸਰਸਾਈਜ਼ ਕਰਿਆ ਕਰੋ। ਛਬੀਲਾਂ ਦੇ ਪਾਣੀ ਪੀ ਪੀ ਫੁੱਲੀ ਜਾਂਦੇ ਆ। ਆਹ ਦੇਖ, ਦੋ ਇੱਧਰ ਵੀ ਬੈਠੇ ਆ। ਐਕਸਰਸਾਈਜ਼ ਕਰਿਆ ਕਰੋ। ਹਾਂ, ਆਹ ਦੇਖ ਮੁੰਡਾ ਖਾਂਦਾ ਇਹ ਵੀ ਜ਼ਿਆਦਾ ਆ, ਪਰ ਇਹ ਪੂਰਾ ਐਨ ਜ਼ੋਰ ਮਾਰਦਾ ਆ ਕੇ ਗਰਾਊਂਡ ਦੇ ਵਿੱਚ। ਕਰੋ ਚੈੱਕ ਜੀ ਮੁੰਡੇ ਦਾ ਸਰੀਰ ਦੇਖੋ, ਪੂਰੇ ਸਰੀਰ 'ਚ ਕੱਟ ਪਏ ਹੋ ਵਾ। ਗਰਮੀ ਗਰਮੀ ਹੋ ਗਿਆ ਐਕਸਰਸਾਈਜ਼ ਕਰਕੇ। ਸੁਣ ਲਓ ਸਾਰੇ ਤੁਸੀਂ ਵੀ, ਚੌਂਕੜੀ ਮਾਰ ਕੇ ਬੈਠੇ ਆ, ਤੁਸੀਂ ਨਹੀਂ ਐਕਸਰਸਾਈਜ਼ ਕਰ ਸਕਦੇ ਹੈਂ ਓਏ? ਉਹ ਤੁਸੀਂ ਬਣੇ ਹੋ ਇੱਕੋ ਜਿਹੀਆਂ ਟੀ-ਸ਼ਰਟਾਂ ਪਾ ਕੇ ਸੰਤਾ ਬੰਤਾ ਜੇ। ਲਓ ਜੀ, ਕਰੋ ਚੈੱਕ, ਗਰਮੀ ਬਹੁਤ ਵੱਧ ਗਈ ਆ ਤੇ ਇੱਧਰ ਝੋਨਾ ਵੀ ਲੱਗਣਾ ਸ਼ੁਰੂ ਹੋ ਗਿਆ ਆ ਤੇ ਬਰੂਨੋ ਸਾਡਾ ਮਜ਼ੇ ਲੈ ਰਿਹਾ ਪੂਰੇ ਪੂਲ ਦੇ ਵਿੱਚ, ਸਵੀਮਿੰਗ ਪੂਲ ਵਾਲੇ ਮਜ਼ੇ ਲੈ ਰਿਹਾ ਆ ਆੜ ਦੇ ਵਿੱਚ ਵੜ ਕੇ।
ਉੱਦਾਂ ਇਹਨੂੰ ਜਦੋਂ ਘਰ ਘਰ ਅਸੀਂ ਨਲਾਉਂਦੇ ਆ ਤੇ ਦੌੜਦਾ ਆ, ਚੀਕਾਂ ਮਾਰਦਾ ਆ। ਇੱਥੇ ਦੇਖੋ, ਲਓ ਜੀ, ਮਰਜ਼ੀ ਨਾਲ ਦੇਖੋ ਕਿੱਦਾਂ ਨਜ਼ਾਰੇ ਦਿੰਦਾ ਇਹ। ਪੂਰਾ ਟੱਪਦਾ ਐ, ਪੂਰੀ ਮਸਤੀ ਮਾਰਦਾ, ਚਿੱਲ ਕਰਦਾ। ਲਓ ਲਓ ਜੀ, ਕਰੋ ਚੈੱਕ। ਉਹਨੂੰ ਦੇਖਦਾ ਕੁੱਤੇ ਨੂੰ, ਉਹ ਜਿਹੜਾ ਖੜਾ ਆ, ਵੀ ਇਹ ਕੌਣ ਆ। ਗਰਮੀ ਹੋਈ ਉਹ ਵੀ ਬਹੁਤ ਆ ਤਿੰਨ ਚਾਰ ਦਿਨਾਂ ਤੋਂ ਹਨਾ, ਗਰਮੀ ਬਹੁਤ ਵੱਧ ਗਈ ਆ। ਤੇ ਹੁਣ ਤੁਹਾਨੂੰ ਪਤਾ ਹੈ ਜਿਹੜੇ ਬੱਚੇ ਵੀ ਆ ਪਿੰਡਾਂ ਦੇ ਮੋਟਰਾਂ ਤੇ ਨਹਾਉਣ ਲੱਗ ਪੈਂਦੇ, ਐਨ ਪੂਰਾ ਫੁੱਲ ਨਜ਼ਾਰਾ ਚੱਲਣਾ ਆ। ਹੁਣ ਦੇਖਿਓ ਜੀ ਇੱਕ ਦੋ ਮਹੀਨੇ, ਵੈਸੇ ਹੁਣ ਤੱਕ ਤਾਂ ਥੋੜ੍ਹਾ ਬਚਾ ਹੀ ਰਿਹਾ ਹੈ ਗਰਮੀ ਦਾ, ਪਰ ਆਹ ਦੋ ਕੁ ਤਿੰਨ ਦਿਨਾਂ ਤੋਂ ਜ਼ਿਆਦਾ ਹੋ ਗਈ ਆ। ਤੇ ਪਰ ਜੇ ਮੀਂਹ ਮੂੰਹ ਪੈ ਗਿਆ ਤੇ ਮੌਸਮ ਫੇਰ ਚੇਂਜ ਹੋ ਜਾਣਾ ਆ, ਕਿਉਂਕਿ ਪਹਿਲਾਂ ਜਦੋਂ ਗਰਮੀਆਂ ਮਾਰਚ ਅਪ੍ਰੈਲ ਦੇ ਵਿੱਚ ਕਹਿੰਦੇ ਸੀ, ਕਹਿੰਦੇ ਇਸ ਵਾਰੀ ਗਰਮੀ ਬਹੁਤ ਪੈਣੀ ਆ, ਪਰ ਠੀਕ ਹੀ ਆ ਜੀ, ਬਚਾਅ ਹੀ ਆ ਰੱਬ ਵੱਲੋਂ ਇਸ ਵਾਰ ਤਾਂ, ਕਿਉਂਕਿ ਪਿਛਲੇ ਸਾਲ ਥੋੜ੍ਹੀ ਜ਼ਿਆਦਾ ਗਰਮੀ ਸੀ, ਇਸ ਵਾਰੀ ਮੀਂਹ ਮੂੰਹ ਵੀ ਹੁਣ ਥੋੜ੍ਹੇ ਪੈ ਗਏ ਤੇ ਹੁਣ ਦੱਸਿਆ ਵੀ ਆ ਹੋਰ ਦੋ ਚਾਰ ਦਿਨਾਂ ਤੱਕ ਮੀਂਹ ਪੈ ਜਾਣੇ ਆ। ਤੇ ਅੱਜ ਨਹੀਂ ਬਰੂਨੋ ਮੰਨਦਾ, ਕਹਿੰਦਾ ਅੱਜ ਤਾਂ ਇੱਥੇ ਬਾਹਰ ਹੀ ਨਹਾ ਕੇ ਜਾਣਾ। ਮੈਂ ਅੱਜ ਸੋਚਿਆ ਸੀ ਕਿਉਂਕਿ ਜਦੋਂ ਵੀ ਇਹਨੂੰ ਘੁਮਾਉਣ ਲੈ ਕੇ ਆਉਣਾ ਆ, ਗੰਦਾ ਬਹੁਤ ਹੋ ਜਾਂਦਾ ਇੱਥੇ, ਕਿਉਂਕਿ ਕੱਦੂ ਕਰਦੇ ਹੁੰਦੇ ਆ, ਝੋਨਾ ਲੱਗਦਾ ਆ ਉਹ ਪਰੇ ਵੀ, ਤਾਂ ਇਹ ਵੜ ਜਾਂਦਾ ਆ ਝੋਨੇ ਦੇ ਵਿੱਚ ਜਾ ਕੇ ਤਾਂ ਲਿਬੜ ਜਾਂਦਾ ਸੀ। ਤੇ ਅੱਜ ਪਤਾ ਨਹੀਂ ਕਿੱਧਰੋਂ ਇਹਦੇ ਆ ਗਿਆ ਕਿ ਮੈਂ ਇੱਦਾਂ ਆੜ ਦੇ ਵਿੱਚ ਸਾਫ਼ ਪਾਣੀ 'ਚ ਹੀ ਨਹਾਉਣਾ ਆ ਤੇ ਉੱਧਰ ਨਹੀਂ ਵੜਨਾ ਹੈਗਾ। ਹੁਣ ਦੇਖਿਓ ਇਹਨੇ ਇੱਥੇ ਲੰਮਾ ਪੈ ਜਾਣਾ ਜਾ ਕੇ। ਆਹ ਲਓ, ਆਹ ਕੰਮ ਕਰਦਾ, ਆਹ ਚਾਹੁੰਦਾ ਇਹ ਬਸ। ਆ ਜਾ ਇੱਧਰ, ਆ ਜਾ ਇੱਧਰ ਆ, ਆਹ ਚਾਹੁੰਦਾ ਬਸ ਇਹ ਬਸ। ਪਾਣੀ ਛੱਡਿਆ ਹੋਇਆ ਹੈ ਜੀ। ਆਹ ਵੀ ਪਾਈਪ ਸਿਸਟਮ ਵੀ ਬਹੁਤ ਘੈਂਟ ਆ। ਉਸ ਮੋਟਰ ਤੋਂ ਥੱਲੇ ਤੱਕ ਇੱਥੇ ਪਾਈਪ ਦੱਬਿਆ ਹੋਇਆ ਆ, ਪਾਣੀ ਆ ਜਾਂਦਾ ਆ। ਇਹਦੇ ਨਾਲ ਇੱਦਾਂ ਆ ਵੀ ਆੜ ਊੜ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਪਾਣੀ ਵੀ ਜ਼ਿਆਦਾ ਤੇਜ਼ੀ ਨਾਲ ਆਉਂਦਾ ਆ ਸਿੱਧਾ ਹੀ। ਆਵਾਜ਼ਾਂ ਮਾਰਦਾ ਆ ਤੇ ਆਉਂਦਾ ਨਹੀਂ ਹੈਗਾ, ਦੇਖੋ। ਆਹ ਲਓ ਜੀ, ਇੱਦਾਂ ਖੁਸ਼ ਰਹਿੰਦਾ ਪਾਣੀ ਦੇ ਵਿੱਚ ਪੈ ਕੇ, ਇੱਦਾਂ ਖੁਸ਼ ਰਹਿੰਦਾ। ਆਵਾਜ਼ਾਂ ਮਾਰਦਾ ਆ ਕਿ ਆ ਜਾ ਆ ਜਾ। ਆਹ ਦੇਖੋ, ਮੂੰਹ ਭਰ ਭਰ ਪਾਣੀ ਪੀਂਦਾ ਹੁਣ। ਮੂੰਹ ਤਾਂ ਪਾਣੀ 'ਚ ਇੱਦਾਂ ਮਾਰਦਾ ਜਿੱਦਾਂ ਮੱਛੀਆਂ ਤੈਰਦੀਆਂ ਹੁੰਦੀਆਂ ਇਹ 'ਚ।
ਕੋਈ ਵੀ ਆ ਜਾਨਵਰ ਆ ਚਾਹੇ ਇਨਸਾਨ ਆ, ਜਦੋਂ ਜ਼ਿਆਦਾ ਬੰਦਿਸ਼ ਵਿੱਚ ਰਹਿੰਦਾ ਆ ਤੇ ਉਹ ਪਰੇਸ਼ਾਨ ਹੋ ਜਾਂਦਾ ਆ। ਤੇ ਆਪਾਂ ਤਾਂ ਜਦੋਂ ਵੀ ਇਹਨੂੰ ਲਿਆਈਦਾ ਖੁੱਲ੍ਹਾ ਛੱਡ ਦਈਦਾ ਬਈ ਅੱਧਾ ਘੰਟਾ ਘੰਟਾ ਮਾਰ ਮਸਤੀ, ਘੁੰਮ ਇੱਧਰ ਖੇਤਾਂ ਦੇ ਵਿੱਚ, ਲੈ ਨਜ਼ਾਰਾ ਘੁੰਮ ਕੇ ਪੂਰਾ। ਚਲੀਏ ਫੇ, ਆ ਜਾ ਫੇ ਚਲੀਏ। ਨਾ ਹੱਲੇ ਨਹੀਂ, ਹੱਲੇ ਨਹੀਂ ਦਿਲ ਕਰਦਾ ਜਾਣ ਨੂੰ, ਹੱਲੇ ਨਹੀਂ ਦਿਲ ਕਰਦਾ। ਲਓ ਹੱਲੇ ਨਹੀਂ, ਇਹਦੇ ਤੋਂ ਇਹ ਬੰਦਿਆਂ ਨਾਲੋਂ ਘੱਟ ਹੈ। ਜਿੱਦਾਂ ਮੁੰਡੇ ਕੱਦੂ ਦੇ ਵਿੱਚ ਵੜ ਜਾਂਦੇ ਆ, ਪਾਣੀ 'ਚ ਵੜ ਕੇ ਫੇਰ ਗਾਰੇ 'ਚ ਲਿਬੜ ਗਏ, ਇਹ ਕਰ ਲਿਆ ਹੁਣ ਪੂਰੀ ਮਸਤੀ। ਕੋਈ ਨਹੀਂ, ਸਾਡਾ ਵੀ ਆ ਜਾਣਾ ਦਿਨ ਹੋਰ ਇੱਕ ਦੋ ਦਿਨਾਂ ਤੱਕ, ਜਦੋਂ ਕੱਦੂ ਕਰਨਾ ਆ, ਅਸੀਂ ਵੀ ਇੱਦਾਂ ਹੀ ਕਰਨਾ ਫੇਰ। ਉਹ ਆ ਜਾ, ਆ ਜਾ, ਆ ਜਾ ਇਹਨੂੰ, ਆ ਜਾ, ਆ ਜਾ, ਚੱਲ ਵਿੱਚ ਆਪਣਾ ਹੋ ਸਾਫ, ਲੈ ਵਿੱਚ ਵੜ ਜਾ। ਆ ਲੈ, ਲਓ ਇਹ ਲੈ ਜੀ। ਲਓ ਜੀ, ਝੋਨੇ ਦੀ ਲਵਾਈ ਹੋ ਗਈ ਆ ਸ਼ੁਰੂ ਤੇ ਕਿਸਾਨਾਂ ਦੇ ਚਿਹਰਿਆਂ ਤੇ ਪੂਰੀ ਰੌਣਕ ਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ, ਕਿਉਂਕਿ ਇਹੀ ਇੱਕ ਥੋੜ੍ਹੀ ਵਧੀਆ ਫਸਲ ਆ ਜਿਹਦੇ ਉੱਤੇ ਮੁੱਲ ਵਧੀਆ ਮੁੜ ਜਾਂਦਾ ਆ। ਤੇ ਕਣਕ ਕੁਣਕ ਦਾ ਰੇਟ ਤੁਹਾਨੂੰ ਪਤਾ ਆ ਘੱਟ ਹੀ ਹੁੰਦਾ ਆ, ਤੇ ਹੋਰ ਫਸਲਾਂ ਕੋਈ ਸਬਜ਼ੀਆਂ ਦਾ ਰੇਟ ਵੀ ਥੋੜ੍ਹਾ ਘੱਟ ਹੁੰਦਾ ਆ। ਤੇ ਐਤਕੀ ਮੀਂਹ ਨਹੀਂ ਪਿਆ ਹੈਗਾ, ਹੁਣ ਦੇਖੋ ਸ਼ਾਇਦ ਦੱਸਦੇ ਤਾਂ ਹੈਗੇ ਵੀ ਮੀਂਹ ਪੈ ਜਾਣੇ ਆ। ਮੀਂਹ ਪੈਂਦੇ ਰਹਿਣ ਤਾਂ ਵਧੀਆ ਆ, ਜ਼ਮੀਨ ਚੋਂ ਘੱਟ ਪਾਣੀ ਨਿਕਲੂਗਾ, ਮੀਂਹ ਵਾਲੇ ਪਾਣੀ ਨਾਲ ਵਧੀਆ ਸਰ ਜਾਣਾ ਆ ਤੇ ਲੈਵਲ ਵੀ ਸਹੀ ਰਹੂਗਾ। ਆ ਆਪਣਾ ਬੰਦਾ ਇੱਧਰ ਇਹ ਨਹੀਂ ਹਟਦਾ ਹੈਗਾ, ਇਹ ਬਸ ਰੋਜ਼ ਹੀ ਮੇਰੇ ਦੁਆਲੇ ਲੱਗ ਜਾਂਦਾ ਸਵੇਰੇ ਸ਼ਾਮ ਬਈ ਚੱਲ ਬਈ ਚੱਲ ਬਈ ਮੈਨੂੰ ਲੈ ਕੇ ਚੱਲ, ਮੈਨੂੰ ਨਾਲ ਲੈ ਕੇ ਚੱਲ। ਤੇ ਇੱਥੇ ਆ ਕੇ ਪਾਣੀ 'ਚ ਇੱਦਾਂ ਹੀ ਕਰਦਾ ਬਸ ਆ ਕੇ। ਤੇ ਗਰਮੀ ਬਹੁਤ ਵੱਧ ਗਈ ਆ ਪਿਛਲੇ ਤਿੰਨ ਦਿਨਾਂ ਤੋਂ, ਤੇ ਹੁਣ ਅਗਲਾ ਹਫ਼ਤਾ ਦੱਸਿਆ ਕਿ ਮੌਸਮ ਥੋੜ੍ਹਾ ਸਹੀ ਰਹੂਗਾ ਤੇ ਟੈਂਪਰੇਚਰ ਜਿਹੜਾ ਹੁਣ ਫੋਰਟੀ ਫਾਈਵ ਹੋ ਗਿਆ ਆ, ਤੇ ਨੈਕਸਟ ਵੀਕ ਦੇ ਵਿੱਚ ਟੈਂਪਰੇਚਰ ਹੋ ਜਾਣਾ ਹੈਗਾ ਆ ਥਰਟੀ ਏਟ ਥਰਟੀ ਫਾਈਵ, ਇੱਥੇ ਫਰਕ ਪੈ ਜਾਊਗਾ ਟੈਂਪਰੇਚਰ ਦਾ। ਮੀਂਹ ਪੈਂਦੇ ਰਹਿਣੇ ਚਾਹੀਦੇ ਆ, ਹਫ਼ਤੇ 'ਚ ਦੋ ਕੁ ਵਾਰੀ ਮੀਂਹ ਪੈ ਜਾਵੇ ਤਾਂ ਵਧੀਆ ਹੋ ਜਾਣਾ ਮੌਸਮ, ਵਧੀਆ ਰਹਿਣਾ ਆ ਤੇ ਗਰਮੀ ਵੀ ਘੱਟ ਲੱਗਣੀ ਆ। ਪਰ ਜਦੋਂ ਹੁਣ ਦੋ ਦੋ ਤਿੰਨ ਤਿੰਨ ਹਫ਼ਤੇ ਮੀਂਹ ਨਹੀਂ ਪੈਂਦਾ ਫਿਰ ਕੰਮ ਔਖਾ ਹੁੰਦਾ ਜ਼ਿਆਦਾ। ਬਾਕੀ ਤਾਂ ਠੀਕ ਆ। ਕਰੋ ਚੈੱਕ ਜੀ।